ਚੱਕ ਲਾਇਆ ਚੱਕ ਲਾ ਨੂੰ ਨਾਮ ਨਾਮ ਆਉਂਦਾ ਬਾਈ ਮੈਂ ਕਰਵਾ ਰਹੀ ਹੈ ਮੇਰੀ ਬਾਈ ਮੈ ਦਿਖਾ ਦੇ ਬਾਈ ਮੇਰੇ ਸਾਹਮਣੇ ਠਾਣੇ ਮੋਰਾ ਲੱਗਿਆ ਤੇਰੇ ਕੋਲੇ ਯਾਰ ਨਹੀਂ ਨਹੀਂ ਮੋਰਾ ਲੱਗਿਆ ਲਿਆ ਕਿੱਥੇ ਆ ਯਾਰ ਇਦਾਂ ਬਾਈ ਇਦਾਂ ਬਾਈ ਐ ਆ ਵੀ ਤੁਸੀਂ ਬੜਾਵਾ ਦਿੰਨੇ ਹੋ ਇਹਨਾਂ ਨੂੰ ਮੈਂ ਬੜਾਵਾ ਦੇ ਰਹੀ ਹਾਂ ਫਿਰ ਹਾਂ ਸਾਹਮਣੇ ਕਵਾਰੀ ਯਾਰ ਅਸੀਂ ਉਹਨਾਂ ਤੋਂ ਕੀ ਲੈਣਾ ਜਿਹੜੇ ਸਾਡੇ ਏਰੀਆ 'ਚ ਰਹਿ ਰਹੇ ਹਾਂ ਅਸੀਂ ਉਹਨਾਂ ਨੂੰ ਸਾਫ਼ ਕਰੀਏ ਨਾ ਮੈਂ ਤਾਂ ਤੁੰਗੜ ਰੋਡ ਦੀ ਦੁਕਾਨ ਹੈ ਮੇਰੀ ਫਿਰ ਪਾਟੀਕ ਇੰਟਰਪ੍ਰਾਈਜ਼ ਉੱਥੇ ਲਾ ਲੈ ਫਿਰ ਮੂਰੇ ਲੈ ਕੇ ਇਹਨੂੰ ਜਾ ਲੈ ਜਾ ਕੱਲ 3 ਕਿੰਟ ਫਰਾਂਸ ਉੱਥੇ ਲਾ ਲਾ ਫਿਰ ਲਿਆ ਦੇ ਮਾਲਕ ਨੂੰ ਬੁਲਾ ਠੀਕ ਹੈ ਯਾਰ ਜਿਹਨੂੰ ਕਰਾਇਆ ਦਿੰਦਾ ਸੀ ਕੀ ਲੈਣਾ ਤਾਂ ਇਹਦਾ ਮਤਲਬ ਪੰਜਾਬੀ ਹੋਗੇ ਤੁਸੀਂ ਇਹਨਾਂ ਨੂੰ ਬੜਾਵਾ ਦਿੰਨੇ ਹੋ ਵੀ ਹਾਂ ਇੱਥੇ ਲਾਓ ਅਸੀਂ ਖੜੇ ਹਾਂ ਤੁਸੀਂ ਇਹੋ ਗੱਲ ਕਿਥੇ ਸ਼ਾਬਦਿਕੀ ਤੇ ਖੜ ਕੇ ਤੁਸੀਂ ਉੱਥੋਂ ਇਹੋ ਗੱਲ ਸਾਬਤ ਕਰ ਰਹੇ ਹੋ ਖੜ ਕੇ ਵੀ ਤੁਸੀਂ ਬੜਾਵਾ ਦਿੰਨੇ ਹੋ ਇਹਨਾਂ ਨੂੰ ਇਹਨਾਂ ਨੂੰ ਪਈਆਂ ਨੂੰ ਜਿਹੜਾ ਪੰਜ-ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਕਰਨੋਂ ਜਿਹੜਾ ਰਹਿਮ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹੋ ਗੁਰਸਖ ਬੰਦਾ ਪੰਜਾਬੀ ਬੰਦਾ ਯਾਰ ਤੂੰ بس بھائی سامنے ਆ او یار بھائی ਤੁਸੀਂ ਸਾਡੇ ਵਰਗੇ ਨਾਲ ਜਾਉਂਗੇ ਤਾਂ ਹੀ ਨਾ ਅਸੀਂ ਤਾਂ ਆਪਣੇ ਏਰੀਆ ਨੂੰ ਡਾਵਾਂਗੇ ਉਹੀ ਮੇਰੇ ਘਰੇ ਰਹਿ ਰਹੇ ਹਾਂ ਉਹੀ ਬਿਨਾ ਮਤਲਬ ਚੌਂਦਰ ਕਰੀ ਜਾਂਦੇ ਯਾਰ ਚੌਂਦਰ ਤਾਂ ਕਰ ਨਹੀਂ ਰਹੇ ਯਾਰ ਆਪਦੇ ਜਿੱਥੇ ਤੁਸੀਂ ਰਹਿੰਦੇ ਹੋ ਨਾਲ ਉਹਥੇ ਲੈ ਜਾਓ ਇਹਨੂੰ ਭਾਈ ਚਾਹੇ ਕੁਛ ਨਾਲ ਲਾਏ ਕਿਰਾਇਆ ਵੀ ਦੇ ਰਿਹਾ ਤੂੰ ਵੀ ਕਿਉਂ ਕਰਦਾ ਯਾਰ ਤੇਰੇ ਮੂਰੇ ਹੱਥ ਬੰਨੇ ਆ ਯਾ ਪਰ ਇੱਥੇ ਨਹੀਂ ਲਾਣੀ ਹੈ ਮੇਰਾ ਤੂੰ ਆ ਕੇ ਜਗ੍ਹਾ ਤੇ ਲੈ ਜਾ ਆ ਕੇ ਕੋਈ ਨਹੀਂ ਲਾਣ ਦਿੰਦੇ ਆਪਾਂ ਜਾ ਇਹ ਉਹ ਤਾਂ ਦੁਕਾਨ ਦਾ ਵੀ ਕਿਰਾਇਆ ਦੇ ਰਿਹਾ ਕੋਈ ਨਹੀਂ ਅਸੀਂ ਨਹੀਂ ਲਾਣਾ ਯਾਰ ਅਸੀਂ ਵੀ ਲਾਣ ਨਹੀਂ ਜਾ ਕੋਈ ਕਿਰਾਇਆ ਦੇ ਰਿਹਾ ਤੂੰ ਲਾ ਕੇ ਦਿਖਾ ਆਪਣੀ ਮੇਰੀ ਬਰਾਦਵਰ ਕਿੰਨੇ ਬੈਠੇ ਹੋਰੀ ਤੂੰ ਆਪਦੇ ਹਟਾ ਜਾ ਕੇ ਅਸੀਂ ਠੇਕਾ ਥੋੜੀ ਲਿਆ ਤੇਰੀ ਦੁਕਾਨ ਦਾ ਤੂੰ ਇਹਦੇ ਇਕੱਲੇ ਦਾ ਲਿਆ ਯਾਰ ਸਾਰੇ ਹੀ ਹਟਾਈਆਂ ਨੇ ਅਸੀਂ ਨੇ ਕੱਲ ਦੇ ਫਿਰ ਪਰਸੋਂ ਦੇ ਫਿਰ ਰਹੇ ਨੇ ਇਹ ਮੈਂ ਉਰੇ ਰਹਿਣਾ ਮੈਂ ਇੱਥੇ ਲੱਗਣ ਨਹੀਂ ਦਿੰਦਾ ਜਾ ਕੋਈ ਸਾਰੇ ਭੇਜੇ ਨਹੀਂ ਨੇ ਠੀਕ ਆ ਘਾਰ ਨਹੀਂ ਮਾਰਦਾ ਮੈਂ ਕਹੇ ਜਿਹਦੇ ਮਾਰਗੀ ਤੋਂ ਕੰਪਲੀਟ ਦੇ ਆ ਜਾਜੇ ਜਾ ਚੱਲ